ਇਸ਼ੂ ਦੇ ਉੱਤੇ 10 ਦਿਨ ਪੰਜਾਬ ਦੀ ਸਿਆਸਤ, ਪੰਥਕ ਸਿਆਸਤ ਜਿਹੜੀ ਉਹ ਘਿਰ ਗਈ ਤੇ ਇਹਦੇ ਉੱਤੇ ਹੀ ਸਾਰੀ ਚਰਚਾ ਜਿਹੜੀ ਹੁੰਦੀ ਰਹੀ ਆ। ਸਾਰ ਬਿਕਰਮ ਸਿੰਘ ਮਜੀਠੀਆ ਜੀ, ਮੈਂ ਤੁਹਾਨੂੰ ਕਹਿਣ ਲੱਗਾ, ਪਿਛਲੇ 6 ਮਹੀਨਿਆਂ ਤੋਂ ਮੈਂ ਤੁਹਾਡੀ ਬਹੁਤ ਇੱਜ਼ਤ ਕਰਨ ਲੱਗ ਪਿਆ ਸੀਗਾ ਵੀ ਕੋਈ ਬੰਦਾ, ਅੱਜ ਵੀ ਕਰਦਾ, ਕਿ ਕੋਈ ਬੰਦਾ ਤੇ ਹੈਗਾ ਜਿਹੜਾ ਪੰਜਾਬ ਦੇ ਮੁੱਦਿਆਂ ਦੇ ਉੱਤੇ ਬੇਬਾਕੀ ਨਾਲ ਗੱਲ ਕਰਦਾ ਹੈ, ਪੰਜਾਬ ਦੇ ਹਰ ਮੁੱਦੇ ਦੇ ਉੱਤੇ ਬੇਬਾਕੀ ਨਾਲ ਗੱਲ ਕਰਦਾ, ਸਰਕਾਰ ਨਾਲ ਲੜਦਾ। ਮੈਂ ਤੇ ਇਕੱਲਾ ਬੰਦਾ, ਮੈਨੂੰ ਤੇ 20 ਹਥਕੰਡੇ ਵਰਤਦੇ ਨੇ ਚੁੱਪ ਕਰਾਉਣ ਲਈ, ਇਕੱਲਾ ਫਿਰ ਵੀ ਮੈਂ ਜਿੰਨੀ ਕੁ ਲੜਾਈ ਹੁੰਦੀ ਲੜਦਾ ਰਹਿੰਦਾ ਵਾਂ। ਤੁਸੀਂ ਕਮ ਸੇ ਕਮ ਆਪਣੇ ਲਾਮ ਲਸ਼ਕਰ ਦੇ ਨਾਲ ਸਰਕਾਰ ਦੇ ਨਾਲ ਲੜਦੇ ਤੇ ਹੋ, ਸਰਕਾਰ ਦੇ ਦੁਆਲੇ ਤੇ ਹੁੰਦੇ ਹੋ, ਮੈਂ ਇਸ ਕਰਕੇ ਤੁਹਾਡੀ ਇੱਜ਼ਤ ਕਰਦਾ। ਪਰ ਇਹਨਾਂ ਸਾਰੇ 10 ਦਿਨਾਂ ਦੇ ਘਟਨਾਕ੍ਰਮ ਦੇ ਵਿੱਚ ਤੁਹਾਡਾ ਧਿਆਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੇਵਾ ਵੱਲ ਨਾ ਹੋ ਕੇ ਸਿਰਫ ਰੋਜ਼ ਪ੍ਰੈਸ ਵਾਰਤਾਲਾਪ ਕਿਵੇਂ ਕਰਨੀ ਆ, ਪ੍ਰੈਸ ਕਾਨਫਰੰਸ ਕਿਵੇਂ ਕਰਨੀ ਆ, ਇੱਧਰ ਹੀ ਤੁਹਾਡਾ ਜਿਹੜਾ ਸਾਰਾ ਧਿਆਨ ਲੱਗਿਆ ਰਿਹਾ। 8-10 ਦਿਨ ਸੇਵਾ ਦੌਰਾਨ ਜਗ੍ਹਾ ਜਿਹੜੀ ਸੁਖਬੀਰ ਸਿੰਘ ਬਾਦਲ ਨੂੰ, ਮੈਂ ਸੱਚ ਕਹਿਣ ਲੱਗਾ ਜੇ ਸੁਣ ਲਓ ਤੁਸੀਂ ਤੇ, ਕਿ 8-10 ਦਿਨਾਂ ਦੌਰਾਨ ਜਿਹੜੀ ਇਹ ਸੇਵਾ ਲੱਗੀ ਸਾਰ ਸੁਖਬੀਰ ਸਿੰਘ ਬਾਦਲ ਨੂੰ, ਜਿਹੜੇ ਉਹਨਾਂ ਗੁਨਾਹ ਕਬੂਲੇ, ਜਿਹੜੇ ਉਹ ਕੋਈ ਘਿਰਨਾ ਦੇ ਪਾਤਰ ਬਣੇ, ਕਈਆਂ ਚੋਂ ਹਮਦਰਦੀ ਦੇ ਪਾਤਰ ਬਣੇ, ਕਈਆਂ ਚੋਂ ਦਲੇਰ ਬਣੇ, ਇਸ ਸੇਵਾ ਦੇ ਦੌਰਾਨ ਜਿਹੜੀ ਜਗ੍ਹਾ ਸਾਰ ਸੁਖਬੀਰ ਸਿੰਘ ਬਾਦਲ ਨੂੰ ਅਖਬਾਰਾਂ 'ਚ, ਚੈਨਲਾਂ ਦੇ ਉੱਪਰ, ਟੀਵੀ ਦੇ ਉੱਪਰ ਮਿਲਣੀ ਚਾਹੀਦੀ ਸੀ, ਜਿਹਦਾ ਪੰਜਾਬ ਦੀ ਮਾਨਸਿਕਤਾ ਤੇ ਵੀ ਅਸਰ ਹੋਣਾ ਸੀਗਾ, ਉਹ ਸਾਰੀ ਤੇ ਸਾਰੀ ਤੁਸੀਂ ਯੋਜਨਾਬੱਧ ਤਰੀਕੇ ਦੇ ਨਾਲ ਪੂਰਨ ਉਹਦੇ ਉੱਤੇ ਕਬਜ਼ਾ ਕਰ ਲਿਆ, ਇੱਕ ਇਸ਼ੂ ਬਣਾ ਦਿੱਤਾ, ਨਰਾਇਣ ਸਿੰਘ ਚੌੜਾ ਵਰਸਸ ਬਿਕਰਮ ਸਿੰਘ ਮਜੀਠੀਆ। ਸਾਰੇ ਮਤਲਬ ਮੁੱਦੇ ਲੋਕਾਂ ਨੂੰ ਭੁੱਲ ਗਏ। ਮੈਂ ਤੇ ਇਹ ਕਹੂੰਗਾ ਕਿ ਇਹ ਜ਼ਬਰਦਸਤੀ ਤੁਸੀਂ ਜਿਹੜੀ ਜਗ੍ਹਾ ਲੈਣ ਦੀ ਕੋਸ਼ਿਸ਼ ਕੀਤੀ ਆ, ਕਿਸੇ ਸ਼ਾਇਰ ਨੇ ਬੜਾ ਖੂਬ ਲਿਖਿਆ ਕਿ जगह नहीं थी मगर, जगह नहीं थी मगर मैं बना के बैठा हूं, जगह नहीं थी मगर मैं बना के बैठा हूं, मैं इस जगह से किसी को उठा के बैठा हूं। ਇਹ ਜਗ੍ਹਾ ਸਾਰ ਸੁਖਬੀਰ ਸਿੰਘ ਬਾਦਲ ਦੀ ਸੀ। 10 ਦਿਨ ਉਹਨੇ ਜਿਹੜਾ ਸੰਤਾਪ ਉਹਦੀ ਮਾਨਸਿਕਤਾ ਤੇ ਕੀ ਬੀਤਿਆ ਹੋਊਗਾ, ਏਡੇ ਵੱਡੇ ਦੋਸ਼ ਉਹਨਾਂ ਦੇ ਉੱਤੇ ਲੱਗੇ ਆ। ਇਹ ਸਾਰੀ ਜਗ੍ਹਾ ਤੇ ਸਾਰੀ ਹਮਦਰਦੀ ਉਹਨਾਂ ਨੂੰ ਮਿਲਣੀ ਚਾਹੀਦੀ ਸੀ। ਮੈਂ ਤੁਹਾਡੀਆਂ ਸਾਰੀਆਂ ਇੰਟਰਵਿਊ ਸੁਣ ਰਿਹਾ, ਕੇਵਲ ਇਸ ਵੇਲੇ ਨਹੀਂ, ਮੈਂ ਪਿਛਲੇ 6 ਮਹੀਨਿਆਂ ਤੋਂ ਤੁਹਾਨੂੰ ਬਰੀਕੀ ਨਾਲ ਸੁਣਦਾ ਵਾਂ। ਤੁਸੀਂ ਵਧੀਆ ਬੋਲਦੇ ਹੋ, ਇਹ 'ਚ ਕੋਈ ਸ਼ੱਕ ਨਹੀਂ ਕਿ ਵਧੀਆ ਕੰਮ ਕਰ ਰਹੇ ਹੋ ਪੰਜਾਬ ਲਈ। ਪਰ ਮੈਂ ਗੱਲ ਇਸ ਦੇ ਉੱਤੇ, ਇਹ ਜਿਹੜਾ ਐਪੀਸੋਡ ਸਾਰਾ ਹੋਇਆ, ਇਹਦੇ ਉੱਤੇ ਗੱਲ ਕਰਨ ਲੱਗਾ। ਮੈਂ ਇਹਦੇ ਬਾਰੇ ਵੀ ਬੜੀ ਬਰੀਕੀ ਦੇ ਨਾਲ ਤੁਹਾਨੂੰ ਪਹਿਲੇ ਦਿਨ ਤੋਂ, 8 ਦਿਨਾਂ ਤੋਂ ਸੁਣ ਰਿਹਾ ਵਾਂ ਔਰ ਬੜੀ ਦੇਰ ਬਾਅਦ ਤੁਸੀਂ ਕਿਤੇ ਨਾ ਕਿਤੇ ਮੈਨੂੰ ਗਲਤ ਲੱਗੇ। ਤੁਸੀਂ ਕਹਿ ਰਹੇ ਹੋ, ਨੰਬਰ 1, ਇੱਕ ਇੱਕ ਕਰਕੇ ਗੱਲ ਕਰ ਲੈਂਦੇ ਆਪਾਂ। ਨੰਬਰ 1, ਤੁਸੀਂ ਕਹਿ ਰਹੇ ਹੋ ਕਿ ਨਰਾਇਣ ਸਿੰਘ ਚੌੜਾ ਨੇ ਸੁਖਬੀਰ ਸਿੰਘ ਦੇ ਉੱਤੇ ਗੋਲੀ ਨਹੀਂ ਚਲਾਈ, ਉਹਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਵਾ। ਮੈਂ ਨਰਾਇਣ ਸਿੰਘ ਚੌੜਾ ਨੂੰ, ਮੈਂ ਆਪਣੀ ਗੱਲ ਕਰਦਾ, ਮੈਂ ਕੋਈ ਠੀਕ ਨਹੀਂ ਠਹਿਰਾ ਰਿਹਾ, ਮੈਂ ਕਿਸੇ ਗੱਲ 'ਚ ਉਸ 'ਚ ਨਹੀਂ ਪੈਂਦਾ ਵੀ ਗੋਲੀ ਮਾਰ ਕੇ ਕੋਈ ਵਧੀਆ ਕੰਮ ਕੀਤਾ ਜਾਂ ਗੋਲੀ ਚਲਾ ਕੇ ਬਹੁਤ ਵਧੀਆ ਕੰਮ ਕੀਤਾ ਵਾ। ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਸਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚੱਲਣ ਦਾ ਤੁਹਾਨੂੰ ਬਹੁਤ ਗੁੱਸਾ ਆਇਆ, ਅੱਜ ਤੁਹਾਡਾ ਮਨ ਭਰਿਆ। ਮੈਂ ਸਮਝਦਾ ਤੁਹਾਡੀ ਰਿਸ਼ਤੇਦਾਰੀ ਇਹ ਹੈ, ਤੁਸੀਂ ਬੱਚਿਆਂ ਦਾ ਵੀ ਹਵਾਲਾ ਦਿੱਤਾ ਉਹਨਾਂ ਦਾ, ਬੱਚੇ ਸਾਰਿਆਂ ਦੇ ਸਾਂਝੇ ਨੇ। ਮੈਂ ਤੁਹਾਨੂੰ ਇੰਨਾ ਜ਼ਿਆਦਾ ਗੁੱਸਾ ਆਇਆ, ਪਰ ਜਿਹੜੇ ਪਾਠ ਕਰਦੇ ਲੋਕਾਂ ਦੇ ਉੱਤੇ ਤੁਹਾਡੀ ਸਰਕਾਰ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਦੇ ਉੱਤੇ ਗੋਲੀ ਚਲਾ ਕੇ ਇੱਥੇ ਤੇ ਲੱਗੀ ਨਹੀਂ ਨਾ, ਉੱਥੇ ਤੇ ਮਾਰ ਦਿੱਤਾ ਗਿਆ ਸੀਗਾ। ਉਹ ਗੁਨਾਹ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫ ਹੋ ਸਕਦੇ ਆ ਇਕੱਲੇ ਮਾਫੀ ਮੰਗਣ ਦੇ ਨਾਲ? ਕੀ ਉਹਨਾਂ ਨੂੰ ਮਾਫ ਕਰ ਦਿੱਤੇ ਜਾਣਾ ਚਾਹੀਦਾ ਵਾ? ਨੰਬਰ 2, ਫਿਰ ਤੁਸੀਂ ਕਹਿ ਰਹੇ ਹੋ ਕਿ ਨਰੈਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਿਆ ਜਾਵੇ। ਮੇਰਾ ਇੱਕ ਛੋਟਾ ਜਿਹਾ ਸਵਾਲ ਆ ਤੁਹਾਨੂੰ, ਉਹਨੇ ਗੋਲੀ ਚਲਾਈ ਆ, ਗੁਰੂ ਸਾਹਿਬ ਦੀ ਮਿਹਰ ਰਹੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ, ਉਹਨਾਂ ਨੂੰ ਵੱਜੀ ਨਹੀਂ। ਉਹਨੂੰ ਤੁਸੀਂ ਕਹਿ ਰਹੇ ਹੋ SGPC ਨੇ ਮੰਗ ਰੱਖ ਦਿੱਤੀ ਕਿ ਉਹਨੂੰ ਪੰਥ ਚੋਂ ਛੇਕ ਦਿੱਤਾ ਜਾਵੇ। ਤੁਸੀਂ ਚਲਾ ਕੇ ਕਈ ਬੰਦੇ ਮਾਰ ਦਿੱਤੇ, ਤੁਹਾਡੀ ਸਰਕਾਰ ਵੇਲੇ ਆਰਡਰ ਆਏ, ਫਿਰ ਤੁਹਾਡੀ ਸਰਕਾਰ ਦੇ ਸਾਰੇ ਮੰਤਰੀ ਸਮੇਤ ਮੁੱਖ ਮੰਤਰੀ ਦੇ ਕਿਉਂ ਨਹੀਂ ਪੰਥ ਚੋਂ ਛੇਕ ਦਿੱਤੇ ਜਾਣੇ ਚਾਹੀਦੇ ਸੀਗੇ? ਉਹ ਵੀ ਬੰਦੇ ਤੇ ਪਾਠ ਕਰ ਰਹੇ ਸੀ, ਗੁਰੂ ਮਹਾਰਾਜ ਨੂੰ ਧਿਆ ਰਹੇ ਸੀਗੇ, ਉਹਨਾਂ ਲੋਕਾਂ ਦੇ ਉੱਤੇ ਵੀ ਤੇ ਗੋਲੀ ਚੱਲੀ ਆ ਨਾ। ਫਿਰ ਤੁਸੀਂ ਕਿਹਾ ਕਿ ਗੁਰੂ ਘਰ ਕੋਈ ਵੀ ਜਿਹੜਾ ਆਇਆ ਹੋਵੇ ਉਹਨੂੰ ਮਾਰਨ ਦਾ ਇਰਾਦਾ ਲੈ ਕੇ ਕਦੀ ਨਹੀਂ ਆਉਣਾ ਚਾਹੀਦਾ, ਗੁਰੂ ਘਰ ਤੇ ਹਰ ਬੰਦਾ ਨਿਮਾਣਾ, ਤੁਸੀਂ ਜਿਹੜੇ ਜਿਹੜੇ ਲਫ਼ਜ਼ ਵਰਤਦੇ ਸੀਗੇ ਮੇਰੇ ਵੀ ਦਿਲ ਨੂੰ ਲੱਗੇ ਕਿ ਗੁਰੂ ਘਰ ਤੇ ਬੜੇ ਕੂਕਰ ਬਣ ਕੇ ਆਈਦਾ ਵਾ, ਬੜੇ ਗੁਨਾਹੀਏ ਬਣ ਕੇ ਆਈਦਾ ਵਾ, ਉੱਥੇ ਗੁਰੂ ਘਰ ਦੇ ਵਿੱਚ ਕਿਸੇ ਦੇ ਉੱਤੇ ਹਮਲਾ ਨਹੀਂ ਕੀਤਾ ਜਾਣਾ ਚਾਹੀਦਾ, ਭਾਵੇਂ ਉਹ ਬੰਦਾ ਦੋਸ਼ੀ ਹੋਵੇ, ਭਾਵੇਂ ਉਹ ਬੰਦਾ ਸਾਧ ਹੋਵੇ ਤੇ ਭਾਵੇਂ ਚੋਰ ਹੋਵੇ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਕੁਝ ਸਾਲ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਇੱਕ ਬੰਦਾ ਬੇਅਦਬੀ ਕਰਨ ਦੀ ਨੀਅਤ ਦੇ ਨਾਲ ਜੰਗਲਾ ਟੱਪ ਗਿਆ ਸੀਗਾ। ਉਹਨੂੰ ਪੁਲਿਸ ਦੇ ਹਵਾਲੇ ਕਰਨ ਦੀ ਬਜਾਏ ਉਹ ਤੋਂ ਜਾਂਚ ਹੋਣੀ ਚਾਹੀਦੀ ਸੀਗੀ ਕਿ ਕੌਣ-ਕੌਣ ਇਹਦੇ ਪਿੱਛੇ ਹੈ, ਕਿਹਨੇ ਇਹਨੂੰ ਭੇਜਿਆ, ਕਿਹੜੀ ਸਾਜ਼ਿਸ਼ ਦੇ ਅਧੀਨ ਇਹ ਇੱਥੇ ਆਇਆ। ਇਹ ਸਾਰੀ ਜਾਂਚ ਕਰਨ ਦੀ ਬਜਾਏ ਉੱਥੇ SGPC ਮੁਲਾਜ਼ਮਾਂ ਨੇ ਤੇ ਉਹਨੂੰ ਕੁੱਟ-ਕੁੱਟ ਕੇ ਉੱਥੇ ਮਾਰ ਦਿੱਤਾ ਸੀਗਾ, ਲੋਕਾਂ ਨੇ ਮਾਰ ਦਿੱਤਾ ਸੀਗਾ। ਫਿਰ ਗੁਰੂ ਘਰ 'ਚ ਕੁੱਟਣ ਦੀ ਜਗ੍ਹਾ ਉੱਥੋਂ ਉਹਦੀ ਜਾਨ ਜਿਹੜੀ ਲੈ ਲਈ ਗਈ ਸੀ, ਉਹਨੂੰ ਮਾਰ ਦਿੱਤਾ ਗਿਆ ਸੀ। ਫਿਰ ਕੁੱਟਣ ਵਾਲੇ ਤੇ ਸਾਰੇ ਹੀ ਪੰਥ ਦੇ ਵਿੱਚੋਂ ਛੇਕ ਦੇਣੇ ਚਾਹੀਦੇ ਨੇ ਜਿਨ੍ਹਾਂ ਨੇ ਉਹਨੂੰ ਮਾਰ ਦਿੱਤਾ ਸੀ, ਉਹਦੀ ਜਾਂਚ ਵੀ ਨਹੀਂ ਹੋਣ ਦਿੱਤੀ। ਸਭ ਤੋਂ ਵੱਡੀ ਕੁਤਾਹੀ ਤੇ ਇਹ ਕੀਤੀ ਵੀ ਇਹਦੇ ਪਿੱਛੇ ਕੌਣ ਹੈ, ਬੇਅਦਬੀਆਂ ਕੌਣ ਕਰਾ ਰਿਹਾ। ਉਸ ਬੰਦੇ ਨੂੰ ਆਪਾਂ ਜਾਣਨ, ਉਹਨੂੰ ਪੁੱਛਣ ਦੀ ਬਜਾਏ ਉੱਥੇ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸੀਗਾ। ਸੁਖਬੀਰ ਜੀ ਤੇ ਵੀ ਤੇ ਇਹੋ ਦੋਸ਼ ਲੱਗੇ ਆ ਕਿ ਬੇਅਦਬੀ ਦੇ ਦੋਸ਼ ਲੱਗੇ ਆ, ਫਿਰ ਉਹਨਾਂ ਨੂੰ ਪੰਥ ਚੋਂ ਛੇਕਣ ਦੀ ਤੇ ਅੱਜ ਤੱਕ ਕਿਸੇ ਨੇ ਮੰਗ ਨਹੀਂ ਕੀਤੀ। ਫਿਰ ਨਰੈਣ ਸਿੰਘ ਚੌੜੇ ਨੂੰ ਵੀ ਪੰਥ ਚੋਂ ਕਿਉਂ ਛੇਕਿਆ ਜਾਵੇ? ਉਹਦੇ ਮਨ 'ਚ ਕੋਈ ਗੁੱਸਾ ਸੀਗਾ, ਉਹਨੇ ਕੱਢਿਆ। ਮਜੀਠੀਆ ਸਾਹਿਬ, ਆਪਾਂ ਨਰੈਣ ਸਿੰਘ ਚੌੜੇ ਨੂੰ ਸਜ਼ਾ ਦਿਵਾਉਣ ਨਾਲੋਂ ਇਸ ਪਹਿਲੂ ਦੇ ਉੱਤੇ ਕੰਮ ਕਿਉਂ ਨਹੀਂ ਕਰ ਰਹੇ ਕਿ ਲੋਕਾਂ ਦੇ ਮਨ ਦੇ ਵਿੱਚ ਇੰਨਾ ਗੁੱਸਾ ਕਿਉਂ ਹੈ? ਸੁਖਬੀਰ ਸਿੰਘ ਬਾਦਲ ਦੇ ਜਿਹੜੇ ਗੁਨਾਹਨਾਮੇ ਕਬੂਲੇ ਗਏ ਆ, ਮੈਨੂੰ ਤੇ ਇੱਕ ਬੰਦੇ ਨੇ ਕਿਹਾ ਸੀਗਾ ਕਿ ਜੋ ਜੋ ਗੁਨਾਹ ਜਿਹੜੇ ਹੋਏ ਆ ਪੰਜਾਬ ਦੇ ਵਿੱਚ, ਜੋ ਜੋ ਗੁਨਾਹ ਜਿਹੜੇ ਕਬੂਲੇ ਗਏ ਆ, ਉਹਨਾਂ ਗੁਨਾਹ ਨੇ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਦੇ ਵਿੱਚ ਘਰ ਘਰ ਦੇ ਵਿੱਚ ਨਰੈਣ ਸਿੰਘ ਚੌੜਾ ਪੈਦਾ ਕਰ ਦਿੱਤਾ ਵਾ, ਬਹੁ ਗਿਣਤੀ ਘਰਾਂ ਦੇ ਵਿੱਚ ਨਰੈਣ ਸਿੰਘ ਚੌੜਾ ਪੈਦਾ ਕਰ ਦਿੱਤਾ ਵਾ। ਆਪਣਾ ਧਿਆਨ ਤੇ ਇਹਨਾਂ ਚੀਜ਼ਾਂ ਤੇ ਹੋਣਾ ਚਾਹੀਦਾ ਕਿ ਜਿਹੜਾ ਗੁੱਸਾ ਸਰਦਾਰ ਨਰੈਣ ਸਿੰਘ ਚੌੜੇ ਦੇ ਵਰਗੇ ਲੋਕਾਂ ਦੇ ਮਨ ਦੇ ਵਿੱਚ ਆ, ਉਸ ਗੁੱਸੇ ਨੂੰ ਠੰਡਾ ਕਿਵੇਂ ਕਰਨਾ ਹੈ, ਪੰਜਾਬ ਦੇ ਲੋਕ ਜਿਹੜੇ ਪੰਥ ਹਿਤੈਸ਼ੀ ਉਹਨਾਂ ਨੂੰ ਸ਼ਾਂਤ ਕਿਵੇਂ ਕਰਨਾ ਵਾ, ਆਪਾਂ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਕਸ ਆ ਉਹਨੂੰ ਕਿਵੇਂ ਬਹਾਲ ਕਰਨਾ ਵਾ, ਤੁਹਾਡਾ ਜਿਹੜਾ ਤੇ ਪਾਰਟੀ ਦਾ ਅਕਸ ਆ ਉਹਨੂੰ ਕਿਵੇਂ ਬਹਾਲ ਕਰਨਾ ਵਾ। ਉਲਟਾ ਆਪਾਂ ਬਲਦੀ ਦੇ ਵਿੱਚ ਹੋਰ ਤੇਲ ਪਾ ਰਹੇ ਆ। ਤੁਹਾਨੂੰ ਵੀ ਸੇਵਾ ਲੱਗੀ ਸੀ, ਸੇਵਾ ਬੜੇ ਪਿਆਰ ਦੇ ਨਾਲ ਤੇ ਹਲੀਮੀ ਨਾਲ ਕਰਨੀ ਚਾਹੀਦੀ ਸੀਗੀ। ਸੇਵਾ ਤੁਹਾਡੀ ਜਗ੍ਹਾ ਸੇਵਾ ਤੁਸੀਂ ਕਰਦੇ ਤੇ ਇਹਦੇ ਉੱਤੇ ਆਤਮ ਮੰਥਨ ਕਰਦੇ, ਸੇਵਾ ਕਰਦੇ ਕਰਦੇ ਸ਼ਾਂਤ ਹੋ ਕੇ ਕਿ ਕਿਵੇਂ ਅਕਾਲੀ ਦਲ ਨੂੰ ਜਿਹੜਾ ਉਹ ਦੁਬਾਰਾ ਉਭਾਰਿਆ ਜਾ ਸਕਦਾ ਵਾ, ਕਿਵੇਂ ਅਕਾਲੀ ਦਲ ਲੋਕਾਂ ਦੀ ਫਿਰ ਜਿਹੜੀ ਬਹੁਤ ਫੇਵਰੇਟ ਪਸੰਦੀਦਾ ਪਾਰਟੀ ਜਿਹੜੀ ਬਣ ਸਕਦੀ ਹੈ। ਪਰ ਆਪਾਂ ਸੇਵਾ ਕਰਨ ਦੀ ਬਜਾਏ ਰੋਜ਼ ਹੀ ਆਪਾਂ ਇੰਨੇ ਗਰਮ ਪ੍ਰੈਸ ਕਾਨਫਰੰਸਾਂ ਕੀਤੀਆਂ। ਮੈਂ ਤੇ ਤੁਹਾਡੇ ਲਈ ਇਹ ਚਾਰ ਲਾਈਨਾਂ ਬਾਬੇ ਬੁੱਲ੍ਹੇ ਸ਼ਾਹ ਦੀਆਂ ਕਹਿਣ ਲੱਗਾ ਕਿ ਗੰਗਾ ਗਿਆਂ ਗੱਲ ਮੁੱਕਦੀ ਨਹੀਂ, ਚਾਹੇ 100-100 ਟੁੱਬੀਆਂ ਲਾਹੀਏ, ਮੱਕੇ ਗਿਆਂ ਗੱਲ ਮੁੱਕਦੀ ਨਹੀਂ, ਚਾਹੇ 100-100 ਹੱਜ ਕਰ ਆਈਏ, ਬੋਧ ਗਿਆਂ ਗੱਲ ਮੁੱਕਦੀ ਨਹੀਂ, ਚਾਹੇ 100-100 ਪੰਧ ਪੜ੍ਹ ਆਈਏ, ਬੁੱਲ੍ਹੇ ਸ਼ਾਹ ਗੱਲ ਤਾਂ ਮੁੱਕਦੀ ਜੇ ਮੈਂ ਨੂੰ ਵਿੱਚੋਂ ਮੁਕਾਈਏ। ਹੁਣ ਹੀ ਆਪਾਂ ਹੰਕਾਰ ਮੁਕਾ ਦਈਏ, ਹੁਣ ਹੀ ਆਪਾਂ ਆਪਣੇ ਮਨ ਦੇ ਵਿੱਚੋਂ ਗੁੱਸਾ ਕੱਢ ਦਈਏ। ਇੱਕ ਚੀਜ਼ ਮੈਂ ਹਮੇਸ਼ਾ ਨੋਟ ਕਰਦਾ ਕਿ ਤੁਸੀਂ ਹਰ ਉਸ ਬੰਦੇ ਦੇ ਖਿਲਾਫ ਬੋਲਦੇ ਹੋ, ਚਾਹੇ ਉਹਦੇ 'ਚ ਗੈਂਗਸਟਰ ਹੋਣ।